ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ, ਤਹਾਂ ਤਹਾਂ ਤੂੰ ਰੱਖਾ।
ਰੱਖਾ।
ਧਿਆਇਓ ਅੰਤ ਵਾਰ ਨਾਮ ਸਖਾ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਪਾਤਸ਼ਾਹ ਦੀ ਰਹਿਮਤ ਕਿਰਪਾ ਬਖਸ਼ਿਸ਼ ਸਦਕਾ ਹਰ ਰੋਜ਼ ਦੀ ਤਰ੍ਹਾਂ ਸਤਿਗੁਰਾਂ ਦੀ ਰਹਿਮਤ ਕਿਰਪਾ ਆਪ ਸੰਗਤਾਂ ਤੇ ਵਰਤਦੀ ਹੈ। ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਚਰਨਾਂ 'ਚ ਪਹੁੰਚ ਗਈ ਅੰਮ੍ਰਿਤਮਈ ਬਾਣੀ ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਆਪ ਸੰਗਤ ਨੇ ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ ਬੈਠ ਕੇ ਸਰਵਣ ਕਰਕੇ ਭਰੀ ਹੈ। ਆਓ ਹੁਣ ਸਮਾਂ ਹੋਇਆ ਲੜੀਵਾਰ ਚੱਲ ਰਹੀ ਵਿਚਾਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਤਵੰਜਾ ਸ਼ਲੋਕਾਂ ਦੇ ਵਿੱਚੋਂ ਅੱਜ ਪਚਵੰਜਵੇਂ ਸ਼ਲੋਕ ਦੀ ਜੋ ਵਿਚਾਰ ਆਪਾਂ ਰਲ ਮਿਲ ਕੇ ਕਰਨੀ ਹੈ, ਸਤਿਗੁਰਾਂ ਤੋਂ ਆਗਿਆ ਲਈਏ। ਆਪ ਸੰਗਤ ਪ੍ਰੇਮ ਸਤਿਕਾਰ ਦੇ ਨਾਲ ਰਲ ਮਿਲ ਕੇ ਸਤਿਗੁਰਾਂ ਨੂੰ ਝੁਕਾਓ ਸੀਸ, ਫਤਿਹ ਦੀ ਪਾਓ ਸਾਂਝ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦਾ ਸ਼ਲੋਕ ਹੈ, ਸੰਗ ਸਖਾ ਸਭ ਤਜ ਗਈ, ਕੋ ਨਾ ਨਿਵਿਓ ਸਾਥ।
ਸਾਥ।
ਕਹੋ ਨਾਨਕ ਇਹ ਬਿਪਤ ਮਹਿ ਟੇਕ ਏਕ ਰਘੁਨਾਥ।
ਰਘੁਨਾਥ।
ਇੱਥੇ ਦਲੈਂਕੜ ਨਹੀਂ ਲੱਗਿਆ, ਇਹ ਔਂਕੜ ਲੱਗਿਆ। ਰਘੁਨਾਥ ਪ੍ਰਕਾਸ਼ਮਾਨ ਪਰਮਾਤਮਾ, ਉਹ ਵਾਹਿਗੁਰੂ ਰੱਬ ਜੀ, ਰਾਮ ਕਹਿ ਲੋ, ਗੌਡ ਕਹਿ ਲੋ, ਅੱਲਾ ਕਹਿ ਲੋ ਉਹਨੂੰ। ਉਹਨੂੰ ਬਾਣੀ ਦੇ ਵਿੱਚ ਕ੍ਰਿਸ਼ਨ ਵੀ ਕਿਹਾ ਹੈ, ਗੋਵਰਧਨ ਵੀ ਕਿਹਾ ਹੈ, ਬੀਠਲ ਵੀ ਕਿਹਾ ਹੈ, ਮਾਧੋ ਵੀ ਕਿਹਾ ਹੈ, ਕਿਰਪਾਲੂ ਵੀ ਕਿਹਾ ਹੈ, ਦਿਆਲੂ ਵੀ ਕਿਹਾ ਹੈ। ਇੰਨੇ ਨਾਮ ਨੇ। ਕਿਰਤਮ ਨਾਮ ਜਪੇ ਤੇਰੇ ਜਿਹਬਾ, ਉਹਦੀ ਕਿਰਤ ਨੂੰ ਰੱਖੇ ਹੋਏ ਨਾਮ ਨੇ। ਸਤ ਨਾਮ ਤੇਰਾ ਪਰਾ ਪੂਰਬਲਾ, ਜਿਹੜਾ ਪੁਰਾਣਾ ਨਾਮ ਹੈ ਨਾ ਤੇਰਾ, ਜਿਹੜਾ ਦੁਨੀਆ ਕਰਦੀ, ਉਹ ਸਤ ਨਾਮ ਹੀ ਹੈ ਵੀ ਤੂੰ ਸਦੀਵੀ ਰਹਿਣ ਵਾਲਾ, ਸਦੀਵੀ ਰਹਿਣ ਵਾਲਾ, ਬਸ ਇਹ ਉਹਦਾ ਨਾਮ ਆ ਅਸਲ ਵਿੱਚ, ਹੋਰ ਸਦੀਵੀ ਰਹਿਣ ਵਾਲਾ ਕੋਈ ਹੈ ਨਹੀਂ। ਨਾਮ ਤੇ ਨਾਮ ਨਹੀਂ ਪੈ ਸਕਦਾ, ਸਾਡੇ ਨਾਮਾਂ ਤੇ ਨਾਮ ਪੈ ਜਾਂਦਾ ਕਈ ਵਾਰ ਵੀ ਫਲਾਨੇ ਦਾ ਨਾਮ ਵੀ ਇਹੀ ਹੈ, ਫਲਾਨੇ ਦਾ ਨਾਮ ਵੀ ਇਹੀ ਹੈ, ਪਰ ਇੱਥੇ ਸਤ ਨਾਮ ਕਿਸੇ ਦਾ ਊਂ ਨਾ ਹੋ ਸਕਦਾ ਹੈ, ਪਰ ਉਹਦੀ ਵਿਸ਼ੇਸ਼ਤਾ ਕੀ ਹੈ, ਉਹ ਸਦੀਵੀ ਨਹੀਂ ਰਹਿ ਸਕਦਾ। ਉਹਦਾ ਕੋਈ ਹੋ ਸਕਦਾ ਪੰਜਾਹ ਸਾਲ ਬਾਅਦ ਚਲਾ ਜਾਵੇ, ਕੋਈ ਵੀਹ ਸਾਲ ਬਾਅਦ ਚਲਾ ਜਾਵੇ, ਕੋਈ ਪੰਜਾਹ ਸੌ ਸਾਲ ਬਾਅਦ।
ਜੇ ਕਿਸੇ ਦਾ ਹੋਰ ਨਾਮ ਵੀ ਸਤਨਾਮ ਹੈਗੀ ਹੈ ਨਾ, ਬਥੇਰੇ ਕਈਆਂ ਦੇ ਨਾਮ, ਪਰ ਇਹ ਪਰਮਾਤਮਾ ਦਾ ਇੱਕ ਹੋਂਦ ਹੈ, ਇਹ ਮਿਟਣ ਵਾਲੀ ਨਹੀਂ ਹੈ। ਭਾਵ ਸਦੀਵੀ ਰਹਿਣ ਵਾਲਾ, ਸਦਾ ਰਹਿਣ ਵਾਲਾ, ਅਟਲ, ਅਸਥਿਰ, ਸਥਿਰ। ਪਾਤਸ਼ਾਹ ਜੀ ਇਸ ਬਚਨ ਦੇ ਵਿੱਚ ਕਹਿੰਦੇ ਸੰਗ, ਸੰਗ ਦਾ ਭਾਵ ਹੁੰਦਾ ਸਾਥੀ, ਮਲਾਪ ਵਾਲੇ ਵੇ, ਉਹ ਬਾਹਰਲੇ ਹੁੰਦੇ ਆ। ਕਿਤੇ ਆਪਾਂ ਨੂੰ ਕੋਈ ਮਿਲ ਗਿਆ, ਆਹ ਆਪਣਾ ਸਾਥੀ ਹੈ, ਆਪਾਂ ਕਿਸੇ ਪਿੰਡ ਚਲੇ ਗਏ, ਆਹ ਵੀ ਆਪਣਾ ਵੀ ਮਲਾਪੀ ਹੈ, ਹਨਾ, ਮਲਾਪੀ ਵੀ, ਇਹ ਵੀ ਮਿਲਾਪ ਆਪਾਂ ਨੂੰ ਕਈ ਵਾਰ ਹੋਇਆ ਇਹਦੇ ਨਾਲ ਮਿਲਾਪ, ਆਹ ਵੀ ਆਪਣਾ ਸਾਥੀ ਹੈ। ਇਹ ਬਾਹਰਲੇ ਸਾਥੀ ਹੁੰਦੇ ਨੇ ਜਿਹੜੇ ਆਪਾਂ ਬਣ ਜਾਂਦੇ, ਆਪਾਂ ਚਲੇ ਜਾਂਦੇ ਹਾਂ ਉੱਥੇ, ਗੱਲਾਂ ਬਾਤਾਂ ਰਾਹੀਂ ਬਣ ਜਾਂਦੇ ਆ, ਫਿਰ ਅੱਗੇ ਦੇ ਅੱਗੇ ਇਸੇ ਤਰ੍ਹਾਂ ਜਾਣ ਪਛਾਣ ਹੋ ਜਾਂਦੀ ਹੈ ਨਾ। ਸੰਗ, ਸਖਾ, ਸਖੇ, ਰਿਸ਼ਤੇਦਾਰ, ਮਿੱਤਰ, ਭੈਣ ਭਰਾ, ਚਾਚੇ ਤਾਏ, ਫੁੱਫੜ, ਮਾਮੇ, ਰਿਸ਼ਤੇਦਾਰ ਹੋ ਗਏ ਨਾ। ਸੰਗ ਸਖਾ ਸਭ ਤਜ ਗਏ। ਤਜ ਗਏ ਦਾ ਭਾਵ ਛੱਡ ਗਏ। ਕਿਹਨੂੰ? ਬੰਦੇ ਨੂੰ। ਕਿਹਨੂੰ ਛੱਡ ਗਏ? ਬੰਦੇ ਨੂੰ, ਇਕੱਲਾ ਰਹਿ ਗਿਆ। ਦੇਖੋ ਵਿਚਾਰਾਂ ਇਹਦੇ ਪਹਿਲਾਂ ਪ੍ਰਤੀ ਹੋਰ ਸੁੱਕੀਆਂ ਨੇ ਬਹੁਤ, ਸਤਿਗੁਰਾਂ ਨੇ ਪਹਿਲੇ ਸਾਨੂੰ ਸਮਝਾਇਆ ਹੋਇਆ ਸੀ, ਉਹ ਵੀ ਵਿਚਾਰ ਕਰਾਂਗੇ ਆਪਾਂ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ।
ਸਾਥ।
ਅੰਤ ਤੱਕ ਕੋਈ ਨਹੀਂ ਨਿਭਿਆ। ਕੋਈ ਕਿਤੋਂ ਕਿਤੇ ਜੇ ਸਾਥ ਛੱਡ ਗਿਆ, ਕੋਈ ਕਿਤੇ ਜੇ ਜਾ ਕੇ ਸਾਥ ਛੱਡ ਗਿਆ, ਕੋਈ ਕਿਤੇ ਜੇ ਜਾ ਕੇ ਸਾਥ ਛੱਡ ਗਿਆ ਨਾ। ਅੰਤ ਵਾਰ-ਵਾਰ ਕੀ ਹੈ ਵੀ ਇਹ ਸਾਰੀ ਸਾਥ ਛੱਡ ਕੇ ਇਕੱਲਾ ਜੀਵ ਆਤਮਾ ਹੀ ਰਹਿ ਗਈ ਵਿਚਾਰੀ। ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ, ਇਹ ਬਿਪਤਾ ਪੈ ਗਈ ਹੁਣ ਬੰਦੇ ਨੂੰ, ਇਕੱਲਾ ਹੀ ਰਹਿ ਗਿਆ ਮੈਂ, ਮੁਸੀਬਤ ਬਹੁਤ ਵੱਡੀ ਹੈ ਨਾ। ਤੇ ਆਪਾਂ ਕੱਲ ਵੀ ਵਿਚਾਰ ਕੀਤੀ ਸੀ ਵੀ ਜਾਤ ਕੋ ਮੁਸ਼ਕਲ ਅਤ ਬਨੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ। ਇਹ ਸਾਰੇ ਭੱਜ ਗਏ ਨਾ, ਹੁਣ ਬਿਪਤਾ ਪੈ ਗਈ ਬੰਦੇ ਤੇ ਵੀ ਸਾਰੀ ਸੱਟ ਗਈ ਸਰ, ਮੈਂ ਤਾਂ ਆਪਣਾ ਬਣਾਇਆ ਸੀ ਇਹਨਾਂ ਨੂੰ, ਆਹ ਵੀ ਆਪਣੇ ਕੰਮ ਆਊ, ਆਹ ਵੀ ਆਪਣੇ, ਆਹ ਵੀ ਕੰਮ ਆਪਣੇ ਆਊਗਾ, ਆਹ ਨਹੀਂ ਆਊਗਾ ਤਾਂ ਆਹ ਤਾਂ ਆਈ ਜਾਊਗਾ। ਬੰਦੇ ਦੇ ਅੰਦਰ ਕਿੰਨੇ ਫੁਰਨੇ ਬਣਦੇ ਆ, ਪਰ ਭਾਈ ਕੋਈ ਵੀ ਨਾ ਕੰਮ ਨਾ ਆਇਆ। ਇਹ ਸਾਡੀ ਸੱਚਾਈ ਹੈ, ਇਹ ਕੋਈ ਮੈਂ ਮਿਥਿਆਸ ਨਹੀਂ ਸੁਣਾਉਂਦਾ, ਪਰ ਗੁਰੂ ਦੇ ਨਾਲ ਇਹ ਬੀਤੀਆਂ ਹੋਈਆਂ ਗੱਲਾਂ ਨੇ। ਸਤਿਗੁਰਾਂ ਨੇ ਸਾਨੂੰ ਸੁਚੇਤ ਕਰ ਦਿੱਤਾ ਵੀ ਰਹਿਣਾ ਵਿੱਚ ਹੀ ਹੈ, ਪਰ ਅਸਲ ਤੇਰਾ ਅਸਲ ਸਾਥੀ ਕੋਈ ਨਹੀਂ ਇਹਨਾਂ ਚੋਂ, ਅਸਲ ਸਾਥੀ ਕੋਈ ਨਹੀਂ ਹੈ। ਇਹ ਇਹਨਾਂ ਦਾ ਕਮਜ਼ੋਰ ਜਿਹਾ ਕੰਮ ਹੀ ਹੈ ਬਸ, ਕਦੋਂ ਵੀ ਛੱਡ ਸਕਦੇ ਆ। ਮਾਤ ਪਿਤਾ ਭਾਈ ਸੁਤਵੰਤਾ, ਤਿਨ ਕਾ ਬਲ ਹੈ ਥੋਰਾ। ਇਹਨਾਂ ਦਾ ਬਲ ਕੀ ਹੈ? ਥੋਰਾ, ਥੋੜਾ ਜੀ ਹੈ, ਬਹੁਤਾ ਨਹੀਂ ਹੈ, ਭਾਵ ਬਹੁਤਾ ਚਿਰ ਨਿਭਾਉਣ ਵਾਲੇ ਨਹੀਂ।
ਤੋ ਸਤਿਗੁਰ ਕੀ ਕਹਿੰਦੇ ਨੇ? ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ, ਕਹੋ ਨਾਨਕ। ਗੁਰੂ ਨਾਨਕ ਪਾਤਸ਼ਾਹ ਜੀ, ਭਾਵ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਗ ਨਾਥ।
ਨਾਥ।
ਉਹ ਪਰਮਾਤਮਾ ਇੱਕ ਉਹਦੀ ਟੇਕ ਲੈ ਲੈ, ਉਹ, ਉਹ ਤੇਰਾ ਅਸਲ ਸਾਥੀ ਹੈ, ਉਹਨੇ ਨਿਭਣਾ। ਆਓ ਹੁਣ ਇਸੇ ਸ਼ਲੋਕ ਦੇ ਮੁਤਾਬਕ ਬਾਹਰਲੇ ਸਾਥੀ, ਇੱਕ ਤਾਂ ਸਾਡੇ ਬਾਹਰਲੇ ਸਾਥੀ ਹੋ ਜਾਂਦੇ ਆ, ਹਨਾ, ਬਣ ਜਾਂਦੇ ਆ ਨਾ। ਬਣਾਉਣ ਨੂੰ ਕੀ ਹੈ, ਗੱਲਾਂ ਬਾਤਾਂ ਰਾਹੀਂ ਜਿਹੇ ਜਿਹੀ ਬੰਦੇ ਦੀ ਵਿਚਾਰ ਹੁੰਦੀ ਹੈ ਉਹੇ ਜਿਹਾ ਉਹਦਾ ਸਾਥੀ ਬਣ ਜਾਂਦਾ ਹੈ, ਹਨਾ। ਜਿਹੋ ਜਿਹੀਆਂ ਵਿਚਾਰਾਂ ਰਲ ਜਾਂਦੀਆਂ ਉਹੇ ਜਿਹਾ ਉਹਦਾ ਮਿੱਤਰ ਅੱਗੇ ਬਣ ਜਾਂਦਾ ਬਾਹਰ। ਪਤਾ ਨਹੀਂ ਕਿੰਨਿਆਂ ਨੂੰ ਆਪਾਂ ਜਾਣਦਾ ਹੋਵਾਂਗੇ ਪੰਜਾਬ ਦੇ ਵਿੱਚ, ਬਾਹਰ ਵੀ ਜਾਣਦੇ ਹੋਵਾਂਗੇ ਕਿੰਨੇ ਸਾਥੀ ਨੇ। ਭਾਈ ਜਦੋਂ ਭਾਵ ਇਹਨਾਂ ਦੇ ਵਿੱਚੋਂ ਵੀ ਇਹ ਵੀ ਸਾਥ ਛੱਡ ਜਾਂਦੇ ਆ, ਆਉਂਦਾ ਨਹੀਂ ਕੋਈ ਸਮੇਂ ਸਿਰ। ਦੂਜੇ ਨੰਬਰ ਤੇ ਆਉਂਦੇ ਸਾਡੇ ਰਿਸ਼ਤੇਦਾਰ ਆ ਜਾਂਦੇ ਆ, ਜਿਨ੍ਹਾਂ ਦੇ ਵਿੱਚ ਅਸੀਂ ਵੀ ਹੋਵਾਂਗੇ, ਆਪਾਂ ਵੀ ਰਿਸ਼ਤੇਦਾਰੀਆਂ, ਗੱਲ ਤਾਂ ਸਾਰਿਆਂ ਦੀ ਚੱਲਦੀ ਪਈ ਹੈ। ਉਹ ਬਾਹਰਲੇ ਤਾਂ ਕੀ ਆਉਣਾ ਸੀ, ਫਿਰ ਰਿਸ਼ਤੇਦਾਰਾਂ ਦੀ ਗੱਲ ਹੋ ਗਈ। ਹੁਣ ਮੁਸੀਬਤ ਪਈ ਹੈ ਨਾ, ਬਿਪਤ ਪਈ ਸਭ ਹੀ ਸੰਗ ਛਾੜਤ, ਆਪਾਂ ਪੜ੍ਹਿਆ ਪਹਿਲਾਂ ਵੀ। ਇੱਕ ਗੱਲ ਹੋਰ ਧਿਆਨ ਰੱਖਿਓ, ਸਤਿਗੁਰਾਂ ਨੇ ਸਾਨੂੰ ਪਹਿਲਾਂ ਵਾਲੇ ਸ਼ਲੋਕਾਂ ਵਿੱਚ ਸੁਚੇਤ ਬਹੁਤ ਕੀਤਾ ਇਹਨਾਂ ਪ੍ਰਤੀ। ਕਿਹਾ ਸੀ ਨਾ, ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ।
ਨਾਹੀ।
ਪੜ੍ਹਿਆ ਨਾ ਆਪਾਂ, ਇਹ ਵਿਚਾਰ ਹੋਈ ਹੈ ਬਹੁਤ। ਨਾਨਕ ਥਿਰ ਹਰ ਭਗਤ ਹੈ ਤਿਹ ਰਾਖੋ ਮਨ।
ਮਾਹਿ।
ਉੱਥੇ ਵੀ ਸੁਚੇਤ ਕੀਤਾ ਸੀ ਵੀ ਆ ਜਿਨ੍ਹਾਂ ਨੂੰ ਕਹਿਣਾ ਨਾ ਤੂੰ ਆਪਣੀ ਨਿੱਜੀ ਹੈ, ਮੇਰੇ ਹੈ, ਆਪਣੇ ਨੇ, ਹੈ ਹੋ ਹੀ ਨਹੀਂ ਸਕਦਾ ਵੀ ਇਹ ਭੱਜ ਜਾਣਗੇ। ਨਾ ਨਾ ਨਾ, ਮੈਂ ਦੇਖਿਆ ਇਹਨਾਂ ਨੂੰ ਵੀ ਨੇੜਿਓਂ ਦੇਖਿਆ। ਸਤਿਗੁਰ ਕਹਿੰਦੇ ਬਹੁਤ ਨੇੜਿਓਂ ਦੇਖਿਆ। ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ।
ਨਾਹੀ।
ਸੁਚੇਤ ਕੀਤਾ ਸੀ ਸਤਿਗੁਰਾਂ ਨੇ। ਫਿਰ ਇਹ ਵੀ ਸੁਚੇਤ ਕੀਤਾ ਸੀ ਵੀ ਇਹ ਸੁੱਖਾਂ ਦੇ ਸੰਗੀ ਨੇ ਭਾਈ, ਧਿਆਨ ਰੱਖੀ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨ ਆਵਤ।
ਘੀਰੇ। ਨੀਰੈ।
ਉੱਥੇ ਗੱਲ ਉੱਥੇ ਬਿਪਤਾ ਦੀ ਆ ਗਈ ਨਾ, ਬਿਪਤਾ ਖੜੀ ਹੋ ਗਈ ਤੇ ਭੱਜ ਗਏ। ਕਹੋ ਨਾਨਕ ਇਹ ਬਿਪਤ ਮੈਂ, ਮੁਸੀਬਤ ਪੈ ਗਈ ਵੱਡੀ, ਭੱਜ ਗਏ, ਇਹ ਵੀ ਭੱਜ ਗਏ, ਬਾਹਰਲੇ ਵੀ ਭੱਜ ਗਏ, ਜਿਹੜੇ ਬਾਹਰੇ ਸੀਗੇ ਤੇ ਨੇੜਲੇ ਵੀ ਭੱਜ ਗਏ। ਹੁਣ ਇਹੀ ਸਾਥੀ ਸੀ ਇਹਦੇ ਅਸਲ ਬਾਹਰੀ ਰਿਸ਼ਤੇਦਾਰ। ਇਸ ਆਤਮਾ ਦੀ ਗੱਲ ਚੱਲਦੀ ਪਈ ਹੈ, ਜੀਵ ਆਤਮਾ ਦੀ। ਹੁਣ ਧਿਆਨ ਰੱਖਿਓ, ਇਹਦੇ ਬਾਹਰੀ ਵੀ ਸਾਥੀ ਬਣੇ ਸੀ, ਇਹਦੇ ਆਪਣੇ ਵੀ ਸਾਥੀ ਬਣੇ ਸੀ। ਤੇ ਇੱਕ ਧਿਆਨ ਹੋਰ ਰੱਖਿਓ, ਸਤਿਗੁਰ ਕਹਿੰਦੇ ਇਹਦਾ ਸਰੀਰ ਦੇ ਜਿਹੜੇ ਗਿਆਨ ਇੰਦਰੀ ਆ, ਕਰਮ ਇੰਦਰੀ, ਇਹ ਵੀ ਇਹਦੇ ਸਾਥੀ ਸੀ, ਸਾਥੀ ਸੀ, ਸਾਥ ਨਿਭਾਉਂਦੇ ਸੀ, ਮਦਦ ਕਰਦੇ ਸੀ। ਕਿਹੜੇ ਸੀ ਆ ਦਸ ਗਿਆਨ ਇੰਦਰੀ, ਜਿਹਨੂੰ ਆਪਾਂ ਦਸ ਦਰਵਾਜ਼ੇ ਵੀ ਕਹਿ ਦਿੰਦੇ ਆ ਨਾ। ਅੱਜ ਗਿਣ ਲਿਓ ਸਾਰੇ ਜਾਣੇ, ਦੋ ਅੱਖਾਂ ਹੋ ਗਈਆਂ, ਕੰਨ ਹੋ ਗਏ ਦੋ, ਨਾਸਿਕਾ ਹੋ ਗਈ, ਆ ਰਸਨਾ ਹੋ ਗਈ, ਇਸ ਤਰ੍ਹਾਂ ਇਹ ਸਾਰੇ ਦਸ ਦਰਵਾਜ਼ੇ ਨੇ ਜਿਹੜੇ, ਇਹ ਦਸ ਗਿਆਨ ਇੰਦਰੀ ਇਹਦੇ ਸਾਥੀ ਸੀ।
ਤੇ ਫਿਰ ਕੀ ਹੋਇਆ? ਇਹਨਾਂ ਨੇ ਆਪਣਾ ਆਪਣਾ ਰਸ ਮਾਣਿਆ। ਇਹ ਸਰੀਰ ਦੇ ਸਾਥੀ, ਸਰੀਰ ਵੀ ਆਤਮਾ ਦਾ ਸਾਥੀ ਸੀ। ਹੋਰ ਦੱਸੋ, ਇਹ ਕਾਇਆ ਹੈ ਨਾ ਜਿਹੜੀ ਸਰੀਰ, ਇਹ ਇਹ ਵੀ ਜੀਵ ਆਤਮਾ, ਗੱਲ ਜੀਵ ਆਤਮਾ ਦੀ ਹੈ, ਕੱਲੀ ਉਸੇ ਨੇ ਜਾਣਾ, ਬਾਕੀ ਸਭ ਕੁਝ ਇੱਥੇ ਹੀ ਰਹਿ ਜਾਣਾ। ਗੱਲ ਤਾਂ ਉਹਦੀ ਚੱਲਦੀ ਪਈ ਹੈ ਵੀ ਉਹਦੇ ਨਾਲ ਕੀ ਜਾਣਾ ਉਹਦਾ, ਉਹਦੇ ਨਾਲ। ਇਹਨਾਂ ਨੇ ਵੀ ਰਸ ਮਾਣਿਆ, ਇਹਨਾਂ ਨੇ ਵੀ ਆਨੰਦ ਲਿਆ। ਅੱਖਾਂ ਨੇ ਆਪਣਾ ਰਸ ਮਾਣਿਆ, ਕੰਨਾਂ ਨੇ ਆਪਣਾ ਰਸ ਮਾਣਿਆ, ਰਸਨਾ ਨੇ ਆਪਣਾ ਰਸ ਮਾਣਿਆ, ਆ ਆ ਨਾਸਕਾ ਨੇ ਆਪਣਾ ਰਸ ਮਾਣਿਆ ਭਾਈ, ਹਨਾ। ਇਹ ਆਪਣਾ ਆਨੰਦ ਲੈਂਦੇ ਰਹੇ ਨੇ। ਜਿਸ ਤਰ੍ਹਾਂ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਨੈਣ ਭਾਵ ਅੱਖਾਂ ਜਿਹੜੀਆਂ, ਇਹਨਾਂ ਨੇ ਆਪਣਾ ਰਸ ਮਾਣਿਆ। ਪਰ ਜਦੋਂ ਸਮਾਂ ਆ ਗਿਆ ਐਂਡ ਤੱਕ, ਅੰਤ ਵੇਲੇ ਤੱਕ, ਉਦੋਂ ਹੌਲੀ ਹੌਲੀ ਅੱਖਾਂ ਵੀ ਜਵਾਬ ਦੇਣ ਲੱਗ ਗਈਆਂ, ਅੱਖਾਂ ਤੋਂ ਦਿਸਣੋਂ ਹਟ ਗਿਆ। ਇਹ ਵੀ ਪਹਿਲੀ ਜਵਾਬ ਦੇ ਗਈਆਂ ਨਾ, ਹਲੇ ਲੋੜ ਹੈ ਜੀਵ ਆਤਮਾ ਨੂੰ, ਇਹ ਵੀ ਜਵਾਬ ਦੇ ਗਈਆਂ। ਤੇ ਫੇਰ ਕੀ ਆ, ਕੰਨ ਵੀ ਸੁਣਨੋਂ ਹਟ ਗਏ, ਇਹ ਵੀ ਜਵਾਬ ਦੇ ਗਏ। ਇਹ ਸਾਥੀ ਨੇ, ਧਿਆਨ ਰੱਖਿਓ ਸਾਰੇ। ਬਾਹਰਲੇ ਸਾਥੀ ਮਿੱਤਰ ਦੋਸਤ ਮਲਾਪੀ ਹੋ ਗਏ, ਰਿਸ਼ਤੇਦਾਰ ਹੋ ਗਏ, ਜੋ ਵੀ ਜਿਵੇਂ ਆਪਾਂ ਸਾਰੇ ਆ ਨਾ, ਜਿੰਨੇ ਵੀ ਰਿਸ਼ਤੇਦਾਰ। ਉਸ ਤੋਂ ਬਾਅਦ ਸਰੀਰ ਦੇ ਆਪਣੇ ਸਾਥੀ, ਇਹਦੇ ਕੰਨਾਂ ਵੀ, ਕੰਨ ਵੀ ਜਵਾਬ ਦੇਵੇ, ਅੱਖਾਂ ਵੀ, ਆਹ ਰਸਨਾ ਵੀ ਤੁਤਲਾ ਜਾਂ ਬੋਲਣ ਲੱਗੀ, ਬੋਲਦੀ ਨਹੀਂ ਚੰਗੀ ਤਰ੍ਹਾਂ ਹੁਣ। ਪਹਿਲਾਂ ਬਥੇਰੇ ਸਵਾਦ ਚੱਖੇ ਸੀ, ਬਥੇਰਾ ਬੋਲਦੀ ਸੀਗੀ। ਤੇ ਆਤਮਾ ਦਾ ਇਹ ਵੀ ਸਾਥ ਛੱਡਦੀ ਪਈ ਹੈ। ਇਹ ਤਾਂ ਆਪਾਂ ਦੇਖੋ ਪਹਿਲਾਂ ਵੀ ਵਿਚਾਰ ਪੜ੍ਹੀ ਸੀ ਬਾਬਾ ਕਬੀਰ ਜੀ ਦੇ, ਚਲਬਨ ਚੱਲਣ ਰਤਨ ਸੇ ਸੁਨੀਅਰ ਬਹਿ ਗਏ, ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਧਾਹ ਮਾਰੀ ਕਿਹਨੇ? ਜੀਵਾਤਮਾ ਨੇ, ਵੀ ਹਾਏ ਉਹ ਤਾਂ ਮੇਰਾ ਉਹ ਵੀ ਸਾਥ ਛੱਡ ਗਏ, ਜਿਨ੍ਹਾਂ ਨਾਲ ਮੈਂ ਇੰਨਾ ਕੁਝ ਖਾਂਦੀ ਹੁੰਦੀ ਸੀ, ਇੰਨਾ ਕੁਛ ਮੈਂ ਦੇਖਦੀ ਹੁੰਦੀ ਸੀ, ਇਹਨਾਂ ਨਾਲ ਚੱਲਦੀ, ਹੁਣ ਪੈਰ ਵੀ ਜਵਾਬ ਦੇ ਕੇ ਥਿੜਕਣ ਲੱਗ ਗਏ, ਸਿਰ ਕੰਪਿਓ ਪੱਗ ਡਗਮਗੈ, ਨੈਣ ਜੋਤ ਤੇ ਹੀਨ, ਹਨਾ।
ਹੀਨ।
ਪੈਰ ਵੀ ਜਵਾਬ ਦੇ ਗਏ, ਹੱਥ ਵੀ ਜਵਾਬ ਦੇ ਗਏ, ਜਿਨ੍ਹਾਂ ਨਾਲ ਮੈਂ ਉਹ ਚੱਕ ਐਡਾ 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 ਭਾਰ ਚੱਕ ਲੈਂਦਾ ਸੀ ਹੱਥਾਂ ਨਾਲ, ਅੱਜ ਇਹ ਇਹ ਇੱਕ ਗਲਾਸ ਚੱਕ ਨਹੀਂ ਹੁੰਦਾ, ਇਹ ਵੀ ਹੱਥ ਜਵਾਬ ਦੇ ਗਏ। ਫਿਰ ਮੈਂ ਤੁਰ ਕੇ ਗਾਹ ਦਿੰਦਾ ਸੀ, ਉਹ ਤੱਕ ਜਾ ਆਉਂਦਾ ਸੀ, ਕਦੇ ਥੱਕਿਆ ਨਹੀਂ ਸੀ, ਇਹਨਾਂ ਨੇ ਜਵਾਬ ਨਹੀਂ ਦਿੱਤਾ ਸੀ, ਮੇਰੀ ਮਦਦ ਕਰਦੇ ਸੀ, ਅੱਜ ਇਹ ਵੀ ਜਵਾਬ ਦੇ ਗਏ। ਨੈਣੂ ਨਕਟੂ ਸਰਵਨੂ ਰਸਪਤ, ਐਂ ਵੀ ਲਿਖਿਆ ਇਹਨੂੰ, ਕਈ ਤਰੀਕਿਆਂ ਦੇ ਨਾਲ ਇਹਨੂੰ ਲਿਖਿਆ ਪਿਆ, ਹੱਥਾਂ ਪੈਰਾਂ, ਕਿਉਂਕਿ ਕੰਮ ਹੀ ਇਹਦਾ ਇਹਨਾਂ ਦੀ ਹੈ ਸਾਰਾ, ਇਹਨਾਂ ਦਾ ਆਪਸ ਵਿੱਚ ਕਨੈਕਸ਼ਨ ਹੈ। ਰਸਨਾ ਬੋਲੂ ਕੰਨ ਸੁਣਨਗੇ, ਕੰਨ ਸੁਣਨਗੇ ਤੇ ਰਸਨਾ ਬੋਲੂ, ਅੱਖਾਂ ਦੇਖਣਗੀਆਂ ਤਾਂ ਫਿਰ ਰਸਨਾ ਬੋਲੂ, ਅੱਖਾਂ ਦੇਖਣਗੀਆਂ ਤੇ ਕੰਨ ਸੁਣਨਗੇ। ਇਹਨਾਂ ਦਾ ਆਪਸ ਵਿੱਚ ਤੁਸੀਂ ਬੈਠ ਕੇ ਜੇ ਇੱਕ ਦਿਨ ਆਪਸ ਵਿੱਚ ਮਿਲ ਕੇ ਦੇਖੋ ਵੀ ਇਹਨਾਂ ਤਿੰਨਾਂ ਦਾ ਬਹੁਤ ਸੰਬੰਧ ਹੈ ਨੇੜਲਾ।
ਇਹਨਾਂ ਦਾ ਤਿੰਨਾਂ ਦਾ, ਇਹਨਾਂ ਨੂੰ ਵਾਰੀ-ਵਾਰੀ ਇਹਨਾਂ ਨੂੰ ਸੁਚੇਤ ਕੀਤਾ ਪਿਆ। ਫਿਰ ਇਹਨਾਂ ਨੂੰ ਇਹਨਾਂ ਨੂੰ ਕੀ ਕਿਹਾ? ਨੈਣੂ ਨਕਟੂ ਸਰਵਨੂ ਰਸਪਤ। ਨੈਣੂ ਦਾ ਭਾਵ ਨੈਣ, ਨਕਟੂ ਨੱਕ, ਸਰਵਨੂ ਸੁਣਨ ਵਾਲੇ, ਇਹ ਸਰਵਨੂ ਮੇਰਿਓ, ਰਸਪਤ ਆ ਰਸ ਲੈਣ ਵਾਲੀ, ਰਸਨਾ ਉਸੇ ਅੱਖਰ ਤੇ ਪੈਂਦੀ ਹੈ ਨਾ। ਸਤਿਗੁਰ ਕਹਿੰਦੇ ਇਹ ਵੀ ਭੱਜ ਗਈ, ਇਹ ਵੀ ਜਵਾਬ ਦੇ ਗਈ। ਹੁਣ ਬਿਪਤਾ ਪੈ ਗਈ, ਇਕੱਲੇ ਹੀ ਰਹਿ ਗਈ ਜੀਵ ਆਤਮਾ, ਕਿਉਂਕਿ ਇਹਨਾਂ ਦਾ ਸਹਾਰਾ ਸੀ ਨਾ ਉਹਨੂੰ। ਅੱਖਾਂ ਦੇ ਨਾਲ ਉਹ ਚੰਗਾ ਦੇਖਦੀ ਤਾਂ ਇਹ ਆਤਮਾ ਨੂੰ ਚੰਗਾ ਸ਼ਾਂਤੀ ਆਉਣੀ ਸੀ, ਕੰਨਾਂ ਨਾਲ ਚੰਗਾ ਸੁਣਦੇ ਤੇ ਆਤਮਾ ਨੂੰ ਸ਼ਾਂਤੀ ਆਉਂਦੀ ਸੀਗੀ, ਤੇ ਆਹ ਰਸਨਾ ਨਾਲ ਚੰਗਾ ਰਸਨਾ ਬੋਲਦੀ ਸੀ, ਆਤਮਾ ਨੂੰ ਸ਼ਾਂਤੀ ਆਉਂਦੀ ਸੀ। ਉਹ ਕਹਿੰਦੀ ਇਹ ਵੀ ਹੁਣ ਮੇਰਾ ਜਵਾਬ ਦੇਗੀ। ਹੁਣ ਪਰਿਵਾਰ ਸਾਰੀ ਭੱਜ ਗਏ ਭਾਈ, ਸੰਗ ਸਖਾ ਸਭ ਤਜ ਗਏ।
ਤਜ ਗਏ।
ਧਿਆਨ ਰੱਖਿਓ, ਸ਼ਬਦ ਨੂੰ ਉੱਥੇ ਰੱਖਿਓ। ਬਾਹਰਲੇ ਸਾਥੀ, ਰਿਸ਼ਤੇਦਾਰ, ਆ ਸਰੀਰ ਦੇ ਸਾਥੀ, ਇਹ ਵੀ ਜਵਾਬ ਦੇਗੀ ਭਾਈ। ਕੋ ਨਾ ਨਿਭਿਓ ਅੰਤ ਤੱਕ ਕੋਈ ਨਹੀਂ ਨਿਭਿਆ ਇਹਨਾਂ ਦੇ ਵਿੱਚੋਂ।
ਸਾਥ,
ਸਾਨੂੰ ਉਹ ਪਹਿਲਾਂ ਸਤਿਗੁਰਾਂ ਨੇ ਸੁਚੇਤ ਕੀਤਾ ਸੀਗਾ ਵੀ ਦੇਖੀ ਕਿਤੇ ਇਹਨਾਂ ਦੇ ਮਗਰ ਲੱਗ ਕੇ ਤੇ ਕਿਤੇ ਆਪਣਾ ਭਾਈ ਪਰਮਾਤਮਾ ਦਾ ਨਾਮ ਨਾ ਜਪਣੋਂ ਹਟ ਜੀ, ਰੱਬ ਨੂੰ ਨਾ ਭੁੱਲ ਜੀ ਇਹਨਾਂ ਦੇ ਮਗਰ। ਪਰ ਬੰਦੇ ਨੇ ਕਰਿਆ ਇਹੀ ਕੁਝ। ਤੇ ਇੱਕ ਸਤਿਗੁਰਾਂ ਨੇ ਇਹ ਵੀ ਸਮਝਾਇਆ, ਜੋ ਸੰਸਾਰ ਹੈ ਕੈ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ। ਜੋ ਸੰਸਾਰ ਹੈ ਕੈ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ। ਹੁਣ ਇਹ ਬਾਣੀ ਦੇ ਵਿੱਚੋਂ ਵਿਚਾਰ ਚੱਲਦੀ ਪਈ ਹੈ। ਪਹਿਲਾਂ ਆਪਾਂ ਉਹ ਗੱਲ ਕਰੀ ਹੈ ਨਾ, ਹੁਣ ਬਾਣੀ ਦੇ ਵਿੱਚੋਂ ਪ੍ਰਵਾਨ ਨੇ, ਇਹ ਆਪਾਂ ਆਪਦੇ ਕੋਲੋਂ ਕੋਈ ਗੱਲਾਂ ਨਹੀਂ ਕਰੀਆਂ। ਹੁਣ ਗੱਲ ਸਾਰੀ ਸਮਝੀ ਚੱਲਿਓ ਜਿਵੇਂ ਜਿਵੇਂ ਬਾਣੀ ਚੱਲਦੀ ਪਈ ਹੈ। ਜੋ ਸੰਸਾਰ ਹੈ ਕੈ ਕੁਟੰਬ, ਕੁਟੰਬ ਹੁੰਦਾ ਪਰਿਵਾਰ। ਇੱਥੇ ਪਰਿਵਾਰ ਤੇ ਫੇਰ ਰੁਕੋ, ਸਾਨੂੰ ਰੋਜ਼ ਹੀ ਪੜ੍ਹਦੇ ਹਾਂ ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ। ਸਾਨੂੰ ਪਹਿਲਾਂ ਸੁਚੇਤ ਕੀਤਾ ਸੀ ਸਤਿਗੁਰਾਂ ਨੇ, ਇਹ ਮਨ ਪਿਆਰਿਆ ਤੂੰ ਸਦਾ ਸੱਚ ਤੂੰ ਸੱਚ ਦੀ ਸੰਭਾਲ ਕਰ, ਸੱਚ ਨੂੰ ਟਿਕਾ ਆਪਣੇ ਅੰਦਰ।
ਸਮਾਲੇ,
ਪਰ ਸੁਚੇਤ ਕੀਤਾ ਸੀ ਨਾ, ਪਿਆਰਿਆ ਇਹ ਮੇਰੇ ਪਿਆਰੇ ਮਨਾ ਤੂੰ ਸੱਚ ਨਾਲ ਜੁੜ ਕੇ ਰਹਿ। ਤੇ ਜੁੜਿਆ ਕਿਹੜੇ ਪਾਸੇ ਸੀ? ਕੁਟੰਬ ਦੇ ਵਿੱਚ ਖਚਤ ਸੀ, ਪਰਿਵਾਰ ਦੇ ਵਿੱਚ ਖਚਤ ਸੀ। ਗੱਲ ਖਚਤ ਦੀ ਕਰਦੇ ਹਾਂ ਆਪਾਂ। ਇੱਕ ਤਾਂ ਪਰਿਵਾਰ ਦੇ ਵਿੱਚ ਰਹਿਣਾ, ਸਾਰਿਆਂ ਨੇ ਰਹਿਣਾ, ਪਰਿਵਾਰ ਦੀ ਪਾਲਣਾ ਕਰਨੀ ਹੈ, ਪਰਿਵਾਰ ਦੇ ਫਰਜ਼ ਨੇ ਸਾਰੇ ਪੂਰੇ ਕਰਨੇ ਆ ਤੇ ਕਰਨੇ ਹੁੰਦੇ ਆ। ਇੱਕ ਉਹਦੇ ਵਿੱਚ ਰਚ ਜਾਣਾ, ਰਚ ਜਾਣਾ, ਉਹ ਰਚਨਾ ਪਤਾ ਕੀ ਹੁੰਦਾ? ਉੱਥੇ ਆਓ ਹੁਣ। ਉਹ ਰਚਨਾ ਇਹ ਹੁੰਦਾ ਹੈ, ਸਤਿਗੁਰ ਕਹਿੰਦੇ ਬਹੁ ਪਰਪੰਚ ਕਰ ਪਰਤਨ ਲਿਆਵੈ ਸੁਤ ਦਾਰਾ ਪੈ ਆਨ ਲਟਾਵੈ। ਬਹੁ ਪਰਪੰਚ ਦਾ ਭਾਵ ਕੀ? ਬੇਈਮਾਨੀਆਂ ਕਰਕੇ, ਠੱਗੀਆਂ ਚੋਰੀਆਂ ਕਰਕੇ ਪੈਸਾ ਧਨ ਘਰੇ ਲਿਆ ਕੇ ਵਹੁਟੀ ਤੇ ਪੁੱਤਰਾਂ ਨੂੰ ਲੁਟਾਉਣਾ, ਇਹ ਹੁੰਦਾ ਖਚਤ। ਬਹੁ ਪਰਪੰਚ ਕਰ ਪਰਤਨ ਲਿਆਵੈ ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਇੱਕ ਗੱਲ ਹੋਰ ਧਿਆਨ ਰੱਖੀ, ਸਭ ਕੁਝ ਇਹਨਾਂ ਨੇ ਛਕ ਜਾਣਾ ਹੈ।
ਛਿਨ ਛਿਨ ਤਨ ਸੀਜੈ ਜਰਾ ਜਨਾਵੈ। ਜਦੋਂ ਤੇਰਾ ਤਨ ਕਮਜ਼ੋਰ ਹੋ ਗਿਆ ਨਾ, ਤੇਰੇ ਤੇ ਬੁਢੇਪਾ ਆ ਗਿਆ, ਤਬ ਤੇਰੀ ਓਕ ਕੋਈ ਪਾਨੀਓ ਨਾ। ਇਹਨਾਂ ਨੇ ਤੇਰੇ ਓਕ ਦੇ ਵਿੱਚ ਵੀ ਪਾਣੀ ਨਹੀਂ ਪਾਉਣਾ, ਗਲਾਸ ਤਾਂ ਕੀ ਫੜਾਉਣਾ। ਤੂੰ ਓਕ ਕਰੇਗਾ, ਤੂੰ ਆਖੇਗਾ ਪਾਣੀ ਪਾ, ਇਹਨਾਂ ਨੇ ਪਾਣੀ ਵੀ ਨਹੀਂ ਪਾਉਣਾ। ਪਾਉਣਾ ਕਿਉਂ ਨਹੀਂ ਪਾਉਣਾ? ਕਿਉਂਕਿ ਇਹਨਾਂ ਨੇ ਜੋ ਕੁਝ ਖਾਧਾ ਉਹ ਬੇਈਮਾਨੀ ਦਾ ਹੈ, ਤਾਂ ਕਿ ਦੁੱਖ ਤਾਂ ਤੇਰੀ ਆਤਮਾ ਨੂੰ ਆਊਗਾ ਨਾ। ਗੱਲ ਉੱਥੇ ਸਮਝਿਓ, ਜੋ ਕੁਝ ਲਿਆਂਦਾ ਤਾਂ ਬੇਈਮਾਨੀ ਠੱਗੀ ਚੋਰੀ ਕਰਕੇ ਖਵਾਇਆ ਇਹਨਾਂ ਨੂੰ, ਇਹਨਾਂ ਨੇ ਫਿਰ ਤੇਥੋਂ ਮੁੱਖ ਮੋੜਨਾ ਹੈ। ਛਿਨ ਛਿਨ ਤਨ ਸੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀ ਨਾ ਪਾਵੈ, ਕਹੇ ਕਬੀਰ ਕੋਈ ਨਹੀਂ ਤੇਰਾ, ਤੇਰਾ ਤੇ ਕੋਈ ਨਹੀਂ ਹੈ।
ਤੇਰਾ
ਇਹ ਸਮਝਾਇਆ ਸੀ ਨਾ। ਇਹ ਕੁਟੰਬ ਤੂੰ ਜੋ ਦੇਖਦਾ ਚੱਲੈ ਨਾਹੀ ਤੇਰਾ ਨਾਲੇ, ਇਹਦੇ ਵਿੱਚੋਂ ਕਿਸੇ ਨੇ ਤੇਰਾ ਸਾਥੀ ਨਹੀਂ ਬਣਨਾ।
ਨਾਲੇ।
ਕਹਿਤ ਕਬੀਰ ਕੋਈ ਨਹੀਂ ਤੇਰਾ ਅੰਤਵਾਰ। ਸਤਿਗੁਰੂ ਜੀ ਕਹਿੰਦੇ ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਤੂੰ ਭਾਈ ਉਹਦਾ ਰੱਬ ਦਾ ਨਾਮ ਕਿਉਂ ਨਹੀਂ ਜਪਦਾ ਹਿਰਦੇ ਦੇ ਵਿੱਚ?
ਸਵੇਰਾ।
ਸਮਝਾਤਾ ਨੇ। ਹੁਣ ਆਓ ਉੱਥੇ, ਇਹ ਕੁਟੰਬ ਤੂੰ ਜੋ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ। ਫਿਰ ਸਤਿਗੁਰ ਕਹਿੰਦੇ ਬਿਪਤ ਪਰੀ ਸਭ ਹੀ ਸੰਗ ਛਾੜਤ। ਆ ਗਈ ਨਾ ਗੱਲ ਉੱਥੀ। ਕਹੋ ਨਾਨਕੇ ਬਿਪਤ ਮੈਂ ਟੇਕ ਏਕ ਰਗਨਾਥ, ਸਾਰੇ ਸੰਗ ਸਖਾ ਸਭ ਤਜ ਗਈ। ਸਤਿਗੁਰ ਕਹਿੰਦੇ ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੋ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋ।
ਨਾਲੇ। ਲਾਈਐ। ਤਾਈਐ।
ਉਹ ਕੰਮ ਨਾ ਕਰਦੀ ਵੀ ਮਗਰੋਂ ਪਛਤਾਉਣਾ ਹੀ ਪੱਲੇ ਪੈ ਰਹੀ ਜੀ। ਉਹ ਕੰਮ ਇਹ ਸੀਗਾ ਜਿਹੜਾ ਪਹਿਲਾ ਸ਼ਬਦ ਪੜ੍ਹਿਆ। ਠੀਕ ਹੈ, ਪਰਿਵਾਰ ਪਾਲਣਾ, ਧਰਮ ਦੀ ਕਮਾਈ ਕਰੀਏ, ਕਾਹਨੂੰ ਕਿਸੇ ਦੇ ਨਾਲ ਐਵੇਂ ਠੱਗੀ ਚੋਰੀ ਕਰੀਏ, ਕੁਝ ਨਹੀਂ ਬਣਨਾ, ਨਾ ਇਹਨਾਂ ਨੇ ਕੁਝ ਦੇਣਾ ਨੇ ਨਾ ਉਹਨੇ ਕੰਮ ਆਉਣਾ, ਸਗੋਂ ਪਾਪ ਬਣ ਜਾਣਾ। ਉਹ ਪਾਪਾਂ ਨੇ ਤਾਂ ਨਾਲ ਚਲੇ ਜਾਣਾ, ਇਹ ਜੋ ਕੁਝ ਜਿਹਦੀ ਖਾਤਰ ਪਾਪ ਕੀਤੇ ਸੀ ਉਹ ਇੱਥੇ ਹੀ ਰਹਿ ਜਾਣਾ। ਉਲਟ ਹੋ ਗਿਆ ਨਾ ਕੰਮ। ਸਤਿਗੁਰਾਂ ਦਾ ਵਚਨ ਆਉਂਦਾ ਵੀ ਇਹ ਇਹ ਵੀ ਬਾਣੀ ਸੁਣੋ। ਇਹ ਭੂਪਤ ਰਾਣੇ ਰੰਗ ਦਿਨ ਚਾਰ ਸੁਹਾਵਣਾ, ਇਹ ਮਾਇਆ ਰੰਗ ਕੁਸੁੰਭ ਖਿਨ ਮੈਂ ਲੈ ਜਾਵਣਾ, ਚਲਦਿਆਂ ਨਾਲ ਨਾ ਚੱਲੈ ਸਿਰ ਪਾਪ ਲੈ ਜਾਵਣਾ। ਇਹ ਰਾਜੇ ਨੇ ਜਿਹੜੇ ਇਸ ਤਰ੍ਹਾਂ ਦੇ ਕਰਦੇ ਨੇ ਜੋ ਕੁਝ, ਸਤਿਗੁਰ ਕਹਿੰਦੇ ਸਭ ਕੁਝ ਕਮਾ ਲੈਂਦੇ ਐ, ਪਰ ਜਿਹੜੇ ਪਾਪ ਐ ਉਹ ਨਾਲ ਜਾਂਦੇ ਨੇ। ਜੋ ਕੁਝ ਇਹਨਾਂ ਦੀ ਖਾਤਰ ਪਾਪ ਕੀਤੇ ਸੀ ਉਹ ਇੱਥੇ ਰਹਿ ਗਿਆ, ਬਸ ਇਕੱਲਾ ਹੀ ਗਿਆ। ਸੋ ਗੱਲ ਇੱਥੇ ਚੱਲਦੀ ਸੀ, ਸੰਗ ਸਖਾ ਸਭ ਤਜ ਗਏ।
ਤਜ ਗਏ।
ਥਾਂ ਥਾਂ ਤੇ ਸਾਨੂੰ ਸੁਚੇਤ ਕੀਤਾ ਸੀ ਪਹਿਲਾਂ ਵੀ ਸਤਿਗੁਰਾਂ ਨੇ। ਹੁਣ ਇਹ ਸਾਥੀ ਨੇ ਭਾਈ ਇਹ ਵੀ ਚਲੇ ਗਏ, ਜਵਾਬ ਦੇ ਗਏ, ਦੂਸਰੇ ਬਾਹਰਲੇ ਸਾਥੀ ਵੀ ਚਲੇ ਗਏ। ਬਾਹਰਲੇ ਸਾਥੀ ਤਾਂ ਧਿਆਨ ਰੱਖਿਓ ਬਹੁਤਾ ਚਿਰ ਦੇ ਨਹੀਂ ਹੁੰਦੇ, ਉਹ ਤਾਂ ਖਾਣ ਪੀਣ ਦੇ ਹੀ ਹੁੰਦੇ ਨੇ ਅਸਲ ਵਿੱਚ। ਉਹਨਾਂ ਦਾ ਮਤਲਬ ਤਾਂ ਖਾਣ ਪੀਣ ਤੱਕ ਹੁੰਦਾ ਹੈ। ਜਿੱਚਰ ਪਹਿਨਣ ਖਾਵਨੇ ਤਿੱਚਰ ਰੱਖਣ ਗੰਢ, ਉਹਨਾਂ ਚਿਕਰੀ ਉਹਨਾਂ ਦੀ ਗੰਢ ਬਣਦੀ ਹੈ, ਉਹਨਾਂ ਚਿਕਰੀ ਪ੍ਰੀਤ ਜੀ ਹੈ।
ਕੰਡ।
ਜਿਤ ਦਿਨ ਕਿਛੂ ਨਾ ਹੋਵੀ ਤਿਤ ਦਿਨ ਬੋਲਣ ਗੰਧ, ਉਹਦੇ ਗੰਦ ਬੋਲਣਗੇ।
ਗੰਦ।
ਤਾਂ ਪਹਿਲਾਂ ਵਿਚਾਰ ਆਪਾਂ ਕਰੀਏ, ਗੱਲਾਂ ਤਾਂ ਉਹੀ ਨੇ ਸਾਰੀਆਂ।
ਇਹ ਬਾਹਰਲੇ ਸਾਥੀ ਇਸ ਤਰ੍ਹਾਂ ਛੱਡ ਜਾਣਗੇ, ਜਿੱਦੇ ਤੋਂ ਉਹਨਾਂ ਨੂੰ ਕੁਝ ਖਵਾਉਣ ਖਵਾਉਣ ਤੋਂ ਤੂੰ ਜਵਾਬ ਦੇ ਦਿੱਤਾ, ਉਹ ਕਹਿੰਦੇ ਛੱਡ ਪਰੇ, ਇਹਦਾ ਕੀ ਹੱਥ ਕਰਨਾ, ਉਹਨਾਂ ਨੇ ਤਾਂ ਉੱਥੇ ਹੀ ਸਾਥ ਛੱਡ ਗਏ, ਉਹ ਤਾਂ ਉੱਦਾਂ ਹੀ। ਹੁਣ ਧਿਆਨ ਰੱਖਿਓ, ਇਹ ਚਾਰ ਚੀਜ਼ਾਂ ਹੋ ਗਈਆਂ। ਇੱਕ ਧਨ ਵੀ ਸਾਥੀ ਹੈ ਸਾਡਾ, ਇਹ ਵੀ ਬਸ ਨਾਲ ਉਦੋਂ ਤੱਕ ਹੀ ਨਿਭਦਾ ਬਸ, ਤੇ ਜਦੋਂ ਇਕੱਲੀ ਆਤਮਾ ਰਹਿ ਜਾਂਦੀ ਹੈ ਉਦੋਂ ਇਹ ਵੀ ਜਵਾਬ ਦੇ ਦਿੰਦਾ। ਇਹ ਤਾਂ ਜਦੋਂ ਰੋਗ ਜਿਹਾ ਲੱਗ ਜੇ ਨਾ ਵੱਡਾ ਸਾਰਾ ਕੋਈ, ਇਹ ਧਨ ਤਾਂ ਉਦੋਂ ਵੀ ਜਵਾਬ ਕੀ ਹੁੰਦਾ, ਜਿੰਨਾ ਕੁ ਤੇਰੇ ਕੰਮ ਆਇਆ ਆਇਆ, ਤੇ ਅਸੀਂ ਉਦੋਂ ਵੀ ਜਵਾਬ ਦੇ ਜਾਂਦਾ, ਗੱਲ ਮੁਕਾਓ। ਫਿਰ ਅਸੀਂ ਤਾਂ ਕਹਿ ਦਿੰਦੇ ਹਾਂ ਵੀ ਕਿੰਨਾ ਮਰਜ਼ੀ ਪੈਸਾ ਲੱਗ ਜਾਏ, ਬੰਦਾ ਬਚਣਾ ਚਾਹੀਦਾ, ਪਰ ਧਨ ਨੇ ਥੋੜ੍ਹਾ ਬਚਾਉਣਾ ਹੁੰਦਾ ਹੈ ਨਾ। ਇਹ ਵੀ ਉੱਥੇ ਜਾ। ਹੁਣ ਇਹ ਚਾਰ ਚੀਜ਼ਾਂ ਮੇਨ ਸੀਗੀਆਂ ਬੰਦੇ ਦੀਆਂ ਸਾਥੀ, ਇਹ ਜਿਉਂਦੇ ਹੀ ਸਾਥ ਛੱਡ ਗਈਆਂ। ਇਹ ਬਾਬਾ ਕਬੀਰ ਜੀ ਦਾ ਇੱਕ ਸ਼ਬਦ ਆਉਂਦਾ, ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੈ ਬਾਤੀ ਠਹਿ ਰਾਨੀ ਸੂਨਾ ਮੰਦਰ ਰੇ ਬੌਰੇ ਤੁਝੇ ਘਰੀ ਨਾ ਰਾਖੈ ਕੋਈ। ਕਿੱਡਾ ਵੱਡਾ ਮਹਿਲ ਬਣਾਇਆ, ਕਿੰਨਾ ਵਜ੍ਹਾ ਕੁਝ ਕੀਤਾ, ਕਿੰਨੇ ਸਾਥੀ ਬਣਾਏ, ਕਿੰਨੇ ਰਿਸ਼ਤੇਦਾਰ, ਤੇ ਉਹਨਾਂ ਨੇ ਸਾਰਿਆਂ ਨੇ ਰਲ ਕੇ ਨਾ ਘਰੋਂ ਬਾਹਰ ਕੱਢ ਦਿੱਤਾ ਉਹ ਬੰਦੇ ਨੂੰ ਜਿਹਨੇ ਸਾਰਾ ਕੁਝ ਕੀਤਾ। ਰਿਸ਼ਤੇਦਾਰਾਂ ਦਾ ਵੀ ਕਈਆਂ ਦਾ ਫਾਇਦਾ ਕੀਤਾ, ਬਾਹਰਲਿਆਂ ਦਾ ਵੀ ਫਾਇਦਾ ਕੀਤਾ ਹੈਂ, ਤੇ ਆ ਆ ਇਹ ਸਰੀਰ ਨੂੰ ਵੀ ਪਾਲਿਆ, ਆ ਸਰੀਰ ਨੂੰ ਵੀ, ਇਹ ਵੀ ਸਾਥੀ ਹੈ ਨਾ ਇੱਕ ਜੀਵਾਤਮਾ ਦਾ। ਪਰ ਅੰਤ ਵਿੱਚ ਕੀ ਹੋ ਗਿਆ? ਇਕੱਲੇ ਹੀ ਗਿਆ ਬੰਦਾ। ਹੁਣ ਚਾਰੇ ਸਾਥੀ ਕਿਵੇਂ ਛੱਡੇ ਆਪਣੇ ਆਪ? ਹੁਣ ਦੇਖੋ ਬਾਣੀ ਵਿੱਚ ਉਵੇਂ ਲਿਖਿਆ, ਦਿਉਰੀ ਬੈਠੀ ਮਾਤਾ ਰੋਵੈ। ਹੁਣ ਸੁੰਨਾ ਮੰਦਰ ਹੋ ਗਈ, ਭਾਵ ਬੰਦਾ ਪ੍ਰਾਣ ਨਿਕਲ ਚੁੱਕਿਆ, ਇਕੱਲੀ ਆਤਮਾ ਚਲੀ ਗਈ। ਆਤਮਾ ਦੀ ਗੱਲ ਚੱਲਦੀ ਪਈ ਹੈ ਇੱਥੇ। ਦਿਉਰੀ ਬੈਠੀ ਮਾਤਾ ਰੋਵੈ, ਮਾਤਾ ਕਿੱਥੋਂ ਤੱਕ? ਦਿਉਰੀ ਤੇ ਬੈਠੀ ਰੋਂਦੀ ਪਈ ਹੈ, ਬਸ ਉੱਥੋਂ ਤੱਕ ਉਹਦਾ ਕੰਮ, ਹੁਣ ਉਹ ਹੋਰ ਕੀ ਕਰ ਸਕਦੀ ਹੈ ਉਹ ਤਾਂ ਹਨਾ, ਇੱਥੋਂ ਤੱਕ ਆ ਗਈ ਨਾ ਮਾਤ ਪਿਤਾ। ਦਿਉਰੀ ਬੈਠੀ ਮਾਤਾ ਰੋਵੈ, ਖੱਟੀਆ ਲੈ ਗਏ ਭਾਈ। ਭਾਈਆਂ ਨੇ ਕੰਮ ਕੀਤਾ ਉੱਥੋਂ ਤੱਕ ਵੀ ਉਹਨੇ ਚਾਰ ਜਾਣੇ ਸੀ, ਚਾਰ ਨਹੀਂ ਤਿੰਨ ਨਹੀਂ ਤੇ ਦੋ ਹੁੰਦੇ ਆ ਤਾਂ ਦੋ ਹੋਰ ਰਿਸ਼ਤੇਦਾਰ ਰਲ ਜਾਂਦੇ ਹੁੰਦੇ ਆ, ਤਾਂ ਗੱਲ ਤਾਂ ਉਹ ਚਾਰ ਜਾਣਿਆਂ ਨੇ ਚੱਕਣੀ ਹੁੰਦੀ ਆ ਅਰਥੀ ਤਾਂ ਨਾ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ ਹਨਾ, ਉਹ ਚਾਰ ਜਾਣਿਆਂ ਨੇ ਚੱਕਣੀ ਹੁੰਦੀ ਆ, ਉਹ ਚਾਰ ਉੱਥੋਂ ਤੱਕ ਲੈ ਜਾਂਦੇ ਆ, ਉਹਨਾਂ ਦਾ ਸਾਥ ਉੱਥੇ ਨਿਬੜ ਗਿਆ। ਦਿਉਰੀ ਬੈਠੀ ਮਾਤਾ ਰੋਵੈ, ਖੱਟੀਆ ਲੈ ਗਏ ਭਾਈ, ਲਟ ਛਟਕਾਏ ਤਿਰੀਆ ਰੋਵੈ। ਉਹ ਵਿਚਾਰੀ ਘਰ ਵਾਲੀ ਹੈ, ਉਹ ਬਾਲ ਖੁੱਲੇ ਕਰਕੇ ਰੋਂਦੀ ਪਈ ਹੈ, ਉੱਥੋਂ ਤੱਕ ਉਹ ਰਹਿ ਗਈ। ਗੱਲ ਤਿੰਨ ਆ ਗਈਆਂ ਨਾ। ਮਾਇਆ ਨੇ ਪਹਿਲਾਂ ਸਾਥ ਜੱਟ ਦਿੱਤਾ, ਮਾਇਆ ਨੇ ਕੀ ਦਿੱਤਾ? ਮਾਇਆ ਨੇ ਸਵਾਸ ਨਹੀਂ ਦਿੱਤੇ ਵੀ ਸਵਾਸ ਮਿਲ ਸਕਦੇ ਸੀ, ਵੀ ਬਹੁਤੇ ਮਾਇਆ ਨਾਲ ਕਹਿੰਦੇ ਵੀ ਸਵਾਸ ਮੁੱਲ ਲੈ ਲੈਣਾ ਨਾ, ਇਹ ਵਧਣ ਘਟਣ ਤੇ ਅਨੁਸਾਰ ਹੈ, ਇਹ ਨਾ ਵਧਣਗੇ ਤੇ ਨਾ ਘਟਣਗੇ।
ਤੇ ਮਾਇਆ ਨਾਲ ਬਹੁਤ ਕੁਝ ਖਰੀਦ ਸਕਦੇ ਆ, ਪਰ ਸਵਾਸ ਨਹੀਂ ਖਰੀਦ ਸਕਦੇ। ਆਹ ਉਮਰ ਹੈ ਜਿਹੜੀ ਅਸੀਂ ਇਹ ਵਧਾ ਨਹੀਂ ਸਕਦੇ ਵੀ ਬਹੁਤੀ ਮਾਇਆ ਦੇ ਕੇ, ਹਨਾ। ਹਾਂ, ਹੋਰ ਬਹੁਤ ਕੁਝ ਹੈ, ਪਰ ਸਾਰਾ ਕੁਝ ਮਾਇਆ ਨਹੀਂ ਹੁੰਦੀ। ਹੁਣ ਇੱਥੇ ਤਿੰਨ ਚਾਰੇ ਚੀਜ਼ਾਂ ਗਈਆਂ ਤੇ ਹੁਣ ਕੀ ਰਹਿ ਗਿਆ? ਇਕੱਲਾ ਜੀਵ ਆਤਮਾ। ਇਸੇ ਨੂੰ ਬਾਬਾ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਜੀ ਨੇ ਲਿਖਿਆ, ਤਉ ਤਨ ਤਿਆਗਤ ਤਉ ਤਨ ਤਿਆਗਤ ਸੁਨ ਰੇ ਜੜ। ਪਾਤਸ਼ਾਹ ਜੀ ਕਹਿੰਦੇ ਬੰਦਿਆ ਸੁਣ, ਜਦੋਂ ਤੂੰ ਤਨ ਤਿਆਗਤਾ ਨਾ, ਪਹਿਲੀ ਗੱਲ ਤਾਂ ਕੀ ਹੈ, ਪ੍ਰੇਤ ਵਖਾਨ ਤ੍ਰੈ ਭੱਜ ਜੈ ਹੈ। ਸਭ ਤੋਂ ਪਹਿਲਾਂ ਤੇਰੀ ਘਰ ਵਾਲੀ ਉਹਨੇ ਭੱਜਣਾ। ਪ੍ਰੇਤ ਵਖਾਨ, ਇਹਨੇ ਪ੍ਰੇਤ ਕਹਿਣਾ, ਪ੍ਰੇਤ ਵਖਿਆਣ ਦਾ ਭਾਵ ਪ੍ਰੇਤ ਕਰ ਕਰ ਭਾਗੀ ਲਿਖਿਆ ਨਾ, ਭੂਤ ਕਰ ਕਹਿ ਕਰ ਭਾਗੀ ਆਪਾਂ ਲਿਖਦੇ ਪੜ੍ਹਦੇ ਹਾਂ। ਘਰ ਕੀ ਨਾਰ ਬਹੁਤ ਇਤ ਜਾਸੋਂ ਪ੍ਰੇਤ ਪ੍ਰੇਤ ਕਰ ਭਾਗੀ, ਇਸ ਤਰ੍ਹਾਂ ਲਿਖਿਆ ਨਾ।
ਭਾਗੀ।
ਸਭ ਤੋਂ ਪਹਿਲਾਂ ਇਹਨੇ ਭੱਜਣਾ, ਸਤਿਗੁਰ ਕਹਿੰਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ, ਜੋ ਤਨ ਤਿਆਗ ਰੇ ਸੁਨ ਰੇ ਜੜ ਪ੍ਰੇਤ ਵਖਾਨ ਤ੍ਰੈ ਭੱਜ ਜੈ ਹੈ। ਦੂਸਤੇ ਬਾਅਦ ਪੁੱਤਰ ਸੁਮਿੱਤਰ, ਪੁੱਤਰ ਕੁਲੱਤਰ ਸੁਮਿੱਤਰ ਸਖਾ। ਫਿਰ ਇਹ ਕੀ ਹੈ, ਇਹਨਾਂ ਨੇ ਕੀ ਕਿਹਾ? ਇਹ ਕਹਿੰਦੇ ਬੇਗ ਨਿਕਾਲੋ ਆਇਸ ਦਾ ਹੈ। ਕੀ ਹੋ ਗਿਆ? ਬੇਗ ਦਾ ਭਾਵ ਕੀ ਹੈ? ਸਮਾਂ ਨਾ ਲਾਓ, ਇਹਨੂੰ ਬਾਹਰ ਕੱਢੋ, ਜਾਣਾ ਵੀ ਹੈ। ਸਾਰੀਆਂ ਗੱਲਾਂ ਆਪਾਂ ਪਹਿਲਾਂ ਸਰਵਣ ਕੀਤੀਆਂ। ਫਿਰ ਤੀਜੀ ਗੱਲ ਆ ਗਈ ਪੌਣ ਭੰਡਾਰ ਧਰਾ ਗੜ, ਇਹ ਆ ਗਈ ਸਾਡੀ ਬੰਦੇ ਦੀ ਪ੍ਰਾਪਰਟੀ ਮਾਇਆ। ਗੱਲਾਂ ਸਾਰੀਆਂ ਉਹੀ ਚਾਰੇ ਆਉਣੀਆਂ, ਸ਼ਬਦ ਸਾਰੇ ਇਸੇ ਤਰ੍ਹਾਂ ਹੀ ਨੇ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਵਈਆ। ਇਹਨਾਂ ਦੇ ਵਿੱਚੋਂ ਕੀ ਹੁੰਦਾ ਹੈ? ਸਤਿਗੁਰ ਕਹਿੰਦੇ ਪ੍ਰਾਨ ਤਿਆਗ। ਜਦੋਂ ਪ੍ਰਾਣ ਤਿਆਗ ਤੇ ਤੇ ਫਿਰ ਕੀ ਹੁੰਦਾ? ਫਿਰ ਸਤਿਗੁਰ ਕਹਿੰਦੇ ਬਗਾਨ ਕਹੈ ਹੈ, ਇਹ ਬਗਾਨੇ ਹੋ ਜਾਂਦੇ ਆ। ਭਾਵ ਕੀ ਹੈ? ਹੋਰ ਕਿਸੇ ਦੀ ਬਣ ਜਾਂਦੀ ਹੈ ਮਾਇਆ, ਕਿਸੇ ਨੇ ਹੋਰ ਸਾਂਭ ਲਈ। ਭਾਵ ਕੀ ਹੈ? ਸਾਰਾ ਕੁਝ ਕਿਸੇ ਨੇ ਕੋਠੀ ਸਾਂਭ ਲਈ, ਕਿਸੇ ਨੇ ਕੁਝ ਨਾਲ ਨਾਲ ਨਹੀਂ ਗਿਆ, ਕੁਝ ਨਹੀਂ ਗਿਆ ਨਾ, ਕੁਝ ਨਹੀਂ ਗਿਆ। ਸਤਿਗੁਰਾਂ ਦਾ ਸਤਿਗੁਰ ਕਹਿੰਦੇ ਇਹ ਮਾਇਆ ਦਾ ਮਾਲਕ ਹੋਰ ਸਾਰੇ ਬਣ ਗਏ, ਪਰ ਇੱਕ ਗੱਲ ਧਿਆਨ ਰੱਖੋ, ਰੇ ਚਿਤ ਚੇਤ ਅਚੇਤ ਮੂੜ ਪਸ ਪਸ਼ੂਆ ਮੂਰਖਾ, ਤੂੰ ਰੱਬ ਦਾ ਨਾਮ ਨਹੀਂ ਜਪਿਆ। ਅੰਤਵਾਰ ਅਕੇਲੋ ਹੀ ਜੈ ਹੈ। ਅੰਤਵਾਰ ਤੈਨੂੰ ਇਕੱਲੇ ਨੂੰ ਜਾਣਾ ਪੈਣਾ ਹੈ। ਅੰਤਵਾਰ ਇਕੱਲੀ ਜੀਵ ਆਤਮਾ ਨਹੀਂ ਇੱਥੋਂ ਜਾਣਾ ਹੈ, ਇਕੱਲੀ ਜੀਵ ਆਤਮਾ ਨਹੀਂ। ਬਾਕੀ ਜਿਨ੍ਹਾਂ ਨੂੰ ਸਾਥੀ ਬਣਾਉਂਦਾ ਸੀ ਉਹਨਾਂ ਨੂੰ ਸਤਿਗੁਰ ਕਹਿੰਦੇ ਦੇਵਰੀ ਬੈਠੀ ਮਾਤਾ ਰੋਵੈ ਖੱਟੀਆ ਲੈ ਗਏ ਭਾਈ ਲੱਟ ਛਟਕਾਏ ਤਿਰੀਆ ਰੋਵੈ ਹੰਸ ਅਕੇਲਾ ਜਾਈ।
ਜਾਈ।
ਹੰਸ ਜੀਵ ਆਤਮਾ, ਇਹਨੇ ਇਕੱਲੇ ਨਹੀਂ ਜਾਣਾ ਭਾਈ।
ਹੁਣ ਗੱਲ ਇਹ ਨਹੀਂ, ਗੱਲ ਇਹ ਬਾਹਰ ਹੀ ਚੱਲਦੀ ਪਈ ਹੈ, ਜੀਵ ਆਤਮਾ ਨਾਲ ਜਾਣ ਵਾਲਾ ਕੋ ਬਹੁਤ ਕੁਝ ਹੈ, ਉਹ ਕੱਲ੍ਹ ਦੇ ਸ਼ਲੋਕ ਵਿੱਚ ਆਊਗਾ ਵੀ ਕੀ ਜਾਂਦਾ ਜੀਵ ਆਤਮਾ ਦੇ ਨਾਲ, ਉਹ ਕੱਲ੍ਹ ਦੇ ਸ਼ਲੋਕ ਵਿੱਚ। ਸੋ ਇਹ ਇੱਥੋਂ ਤੱਕ ਸਤਿਗੁਰਾਂ ਨੇ ਸਾਨੂੰ ਸੁਚੇਤ ਕਰ ਦਿੱਤਾ ਵੀ ਜਿਹੜੇ ਬਾਹਰੀ ਸੰਗੀ ਸਾਥੀ ਨੇ, ਠੀਕ ਹੈ, ਇਹਨਾਂ ਨਾਲ ਵਿਚਰਨਾ ਵੀ ਹੁੰਦਾ ਹੈ, ਦੁਨੀਆ ਹੈ, ਸੰਸਾਰ ਵਿਚਰ ਕੇ ਰਹਿਣਾ ਹੈ, ਮਾਇਆ ਵਿੱਚ ਵੀ ਰਹਿਣਾ ਹੈ, ਪਰ ਕੱਲ੍ਹ ਕੀ ਹੈ ਨਾ, ਤੂੰ ਰੱਬ ਨਾਲ ਜ਼ਰੂਰ ਜੁੜ ਕੇ ਰਹੀਂ ਬਸ। ਅੰਤਵਾਰ ਵਿੱਚ ਤੇਨੇ ਇਹੀ ਕੰਮ ਆਉਣਾ ਹੈ। ਅੰਤਵਾਰ ਅੰਤਵਾਰ ਨਾਨਕ ਬਿਨ ਹਰ ਜੀ ਕੋਊ ਕਾਮਨਾ, ਹੋਰ ਕਿਸੇ ਨੇ ਕੰਮ ਨਹੀਂ ਆਉਣਾ, ਸਿਰਫ ਇਸ ਨੇ ਹੀ ਕੰਮ ਆਉਣਾ ਹੈ।
ਆਏ
ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਣੇ ਕਾਮ।
ਕਾਮ
ਹੋਰ ਵੀ ਕਿੰਨੇ ਵਚਨ ਨੇ। ਸੋ ਸਤਿਗੁਰਾਂ ਨੇ ਇਸ ਵਚਨ ਵਿੱਚ ਇਹੀ ਕਹਿ ਦਿੱਤਾ ਕਿ ਭਾਈ ਸੰਗ ਸਖਾ ਸਭ ਤਜ ਗਏ, ਕੋ ਨਾ ਨਿਵਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ।
ਸਾਥ ਰਘੁਨਾਥ।
ਇੱਕ ਪਰਮਾਤਮਾ ਨੇ ਕੰਮ ਆਉਣਾ, ਉਹਨੇ ਕੰਮ ਆਉਣਾ। ਉਹਦਾ ਵਚਨ ਆਪਾਂ ਤੁਹਾਨੂੰ ਦੇਖੋ ਬਾਣੀ ਦੇ ਵਿੱਚ ਆਪਾਂ ਸਾਰੀ ਪੜ੍ਹਦੇ ਹਾਂ ਵੀ ਭਾਈ ਸਿਮਰਨ ਕਰੋ, ਨਾਮ ਜਪਣਾ। ਇਹ ਵਾਰੀ ਵਾਰੀ ਕਿਉਂ ਚੀਜ਼ਾਂ ਆਉਂਦੀਆਂ? ਕਿਉਂਕਿ ਇਸ ਨਾਮ ਨੇ ਸਭ ਕੁਝ ਜਾਣਾ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ, ਸਭ ਕੁਝ ਇੱਥੇ ਖੋਹ ਲਿਆ ਜਾਣਾ।
ਖੋਏ
ਇੱਕ ਨਾਮ ਨਹੀਂ ਸੋਥੋਂ ਖੋਇਆ ਜਾਂਦਾ, ਕੋਈ ਨਾ ਖੋ ਸਕੇ। ਗੁਰੂ ਦੀ ਸਿੱਖਿਆ, ਗੁਰੂ ਦੇ ਬਚਨ, ਗੁਰੂ ਦਾ ਨਾਮ, ਇਹ ਇਹ ਸੋਥੋਂ ਕੋਈ ਨਹੀਂ ਖੋ ਸਕਦਾ। ਇਹਨੂੰ ਨਾ ਅੱਗ ਸਾੜ ਸਕੇ, ਨਾ ਇਹਨੂੰ ਪਾਣੀ 'ਚ ਗਲ ਸਕੇ, ਨਾ ਇਹਨੂੰ ਕੋਈ ਚੋਰੀ ਕਰ ਸਕੇ, ਕੁਝ ਨਹੀਂ ਕਰ ਸਕਦਾ। ਸਤਿਗੁਰਾਂ ਦਾ ਬਚਨ ਆਉਂਦਾ। ਵੈਸੇ ਉਹ ਕੱਲ੍ਹ ਵਾਲੇ ਸ਼ਬਦ ਨਾਲ ਸੰਬੰਧਿਤ ਹੈ, ਪਰ ਸੁਣ ਲਿਓ। ਸਿਮਰੋਂ ਸਿਮਰ ਸਿਮਰ ਸੁਖ ਪਾਵੋਂ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹੇ ਰਖਵਾਲੇ।
ਸੰਭਾਲੇ ਰਖਵਾਲੇ।
ਲੋਕ ਪਰਲੋਕ ਵਿੱਚ ਦੋਹੇ ਥਾਂ। ਇਹ ਨਾ ਕਿਹਾ ਕਰੋ ਨਾਮ ਮਰੇ ਤੋਂ ਬਾਅਦ ਕੰਮ ਆਉਣਾ, ਇਹਨੇ ਹੁਣ ਵੀ ਸੁੱਖ ਦੇਣਾ, ਹੁਣ ਵੀ ਜਿਉਂਦੇ ਵੀ। ਕਈ ਵਾਰ ਆਪਾਂ ਧਾਰਨਾ ਪੜ੍ਹਦੇ ਨਾ, ਭਾਈ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀ ਹੈ, ਔਖੇ ਵੇਲੇ ਨਹੀਂ, ਸੁੱਖ ਵੇਲੇ ਵੀ ਕੰਮ ਆਉਂਦੀ ਹੈ, ਔਖੇ ਵੇਲੇ ਤਾਂ ਕੰਮ ਆਉਣੀ ਹੈ।
ਕੰਮ
ਹਾਂ, ਇੰਨਾ ਠੀਕ ਹੈ ਵੀ ਬਾਕੀ ਚੀਜ਼ ਔਖੇ ਵੇਲੇ ਕੰਮ ਨਹੀਂ ਆਉਂਦੀ, ਬਾਕੀ ਔਖ ਤੋਂ ਛੱਡ ਜਾਂਦੇ ਨੇ, ਇਹਨੇ ਔਖੇ ਵੇਲੇ ਵੀ ਕੰਮ ਆਉਣਾ ਤੇ ਸੌਖ ਦੇ ਵਿੱਚ ਤਾਂ ਆਉਣੀ ਆਉਣਾ ਭਾਈ। ਹੁਣ ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹੇ ਰਖਵਾਲੇ, ਗੁਰ ਕਾ ਵਚਨ ਵਸੈ ਜੀ ਨਾਲੇ।
ਜੀ ਨਾਲ
ਆ ਗੁਰੂ ਦਾ ਵਚਨ ਜੀ ਦੇ ਨਾਲ ਨਿਭਣ ਵਾਲਾ, ਬਸ ਇਹਨੇ ਜਾਣਾ ਨਾਲ। ਇਹਦੀ ਵਿਚਾਰ ਹੋਊਗੀ ਕੱਲ, ਇਹੋ ਜਿਹੀ ਗੱਲ ਪੂਰੀ ਆਪਾਂ ਕਰਾਂਗੇ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾ ਨਾ ਸਕੈ ਜਾਲੇ। ਇਹ ਤਿੰਨ ਚੀਜ਼ਾਂ ਦੀ ਗੱਲ ਕਰ ਦਿੱਤੀ।
ਜਾਲੇ।
ਕਹਿੰਦੇ ਜਿਹੜਾ ਤੇਰਾ ਨਾਮ ਇਹ ਜਪਿਆ ਹੋਇਆ ਨਾ, ਤਾਂ ਗੁਰੂ ਦਾ ਗਿਆਨ ਪ੍ਰਾਪਤ ਕੀਤਾ ਹੋਇਆ, ਅੱਗ 'ਚ ਸਰੀਰ ਨੇ ਸੜ ਜਾਣਾ, ਆਤਮਾ ਦੇ ਨਾਲ ਇਹਨੇ ਪਹਿਲੀ ਚਲਾ ਜਾਣਾ, ਜਾਣਾ ਚੰਗਿਆਈਆਂ ਬੁਰਿਆਈਆਂ, ਉਹ ਗੱਲ ਵਿਚਾਰ ਸਾਰੀ ਆ ਬਈ।
ਜਲ ਨਹੀਂ ਡੂਬੈ ਤਸਕਰ ਨਹੀਂ, ਤਸਕਰ ਕਹਿੰਦੇ ਨੇ ਚੋਰ ਨੂੰ, ਉਹ ਵੀ ਚਰਾ ਸਕਦਾ। ਭਾ ਨਾ ਸਕੈ ਜਾਲੇ, ਅੱਗ ਨਹੀਂ ਸਾੜ ਸਕਦੀ। ਇਹ ਇਹ ਪਰ ਪਤਾ ਕਿਸ ਤਰ੍ਹਾਂ ਦਾ ਹੈ, ਇਹ ਕਿਵੇਂ ਸਹਾਈ ਹੁੰਦਾ, ਕਿਸ ਤਰ੍ਹਾਂ ਦਾ ਆਸਰਾ ਹੈ। ਨਿਰਧਨ ਕੋ ਧਨ, ਜਿਵੇਂ ਕੋਈ ਨਿਰਧਨ ਹੈ ਵਿਚਾਰੇ ਕੋਲੇ ਪੈਸਾ ਨਹੀਂ, ਉਹਨੂੰ ਧਨ ਮਿਲ ਜਾਣੇ, ਇੰਨਾ ਖੁਸ਼ ਹੁੰਦਾ ਉਹ, ਹਨਾ, ਜਿਹੋ ਜਿਹਾ ਰੱਬ ਮਿਲ ਜਾਵੇ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਅੰਨੇ ਬੰਦੇ ਨੂੰ ਇੱਕ ਸੋਟੀ ਦੇ ਦਿਓ, ਉਹਨੂੰ ਸਹਾਰਾ ਬਣ ਜਾਂਦਾ ਹੈ। ਮਾਤ ਦੂਧ ਜੈਸੇ ਬਾਲੇ, ਇੱਕ ਬੱਚਾ ਰੋਂਦਾ ਪਿਆ, ਮਾਂ ਦਾ ਦੁੱਧ ਪਿਆਤਾ, ਦੇਖੋ ਫਿਰ ਕਿਸ ਤਰ੍ਹਾਂ ਬਿਲ ਉਹ ਹੁੰਦਾ, ਖੁਸ਼ ਹੁੰਦਾ। ਸਾਗਰ ਮੈਂ ਬਹੁਤ ਪਾਇਓ ਹਰ ਨਾਨਕ ਕਿਰਪਾ ਕਰੀ ਕਿਰਪਾਲੇ। ਬਸ ਇਹਦੀ ਵਿਚਾਰ ਹੋਵੇਗੀ ਪੂਰੀ ਕੱਲ੍ਹ ਦੇ ਸਮੇਂ ਵਿੱਚ, ਕਿਉਂਕਿ ਕੱਲ੍ਹ ਦੇ ਸ਼ਬਦ ਨਾਲ ਸੰਬੰਧਿਤ ਹੈ। ਉਹਦੇ ਵਿੱਚ ਕਿਹਾ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਇਹ ਹੈ ਉਹ ਕੱਲ੍ਹ ਦੇ ਸਮੇਂ ਵਿੱਚ।
ਗੁਰੂ ਗੋਬਿੰਦ।
ਆਓ ਇੱਥੇ ਵਿਚਾਰ ਖਤਮ ਹੈ। ਇਹ ਸ਼ਬਦ ਦੀ ਵਿਚਾਰ ਜਿੰਨੀ ਸਤਿਗੁਰਾਂ ਨੇ ਮੱਤ ਬੁੱਧੀ ਬਖਸ਼ਿਸ਼ ਕੀਤੀ, ਆਪ ਜੀ ਸਰਵਣ ਕੀਤੀ ਹੈ। ਸਾਰੀਆਂ ਸੰਗਤਾਂ ਸਮੇਂ ਸਿਰ ਪਹੁੰਚਿਆ ਕਰੋ। ਦੋ ਸ਼ਲੋਕਾਂ ਦੀ ਵਿਚਾਰ ਬਾਕੀ ਹੈ, ਛਪੰਜਾ ਤੇ ਸਤਵੰਜਵਾਂ, ਕਿਉਂਕਿ ਸਤਵੰਜਾ ਸ਼ਲੋਕ ਬਾਣੀ ਦੇ ਵਿੱਚ ਨੇ ਪਾਤਸ਼ਾਹ ਜੀ ਦੇ, ਦੋਹਾਂ ਦੀ ਵਿਚਾਰ। ਉਹਦੇ ਵਿੱਚ ਪੂਰਾ ਨਿਚੋੜ ਧਿਆਨ ਰੱਖਿਓ ਵੀ ਜੀਵ ਆਤਮਾ ਨਾਲ ਕੀ ਜਾਂਦਾ ਕੀ ਨਹੀਂ ਜਾਂਦਾ, ਤੇ ਜੋ ਕੁਝ ਨਹੀਂ ਜਾਂਦਾ ਉਹ ਤਾਂ ਆਪਾਂ ਗਿਣ ਹੀ ਲਿਆ ਅੱਜ। ਇਹ ਇਹ ਜਿਉਂਦੇ ਜੀ ਸਾਥ ਛੱਡ ਜਾਂਦੇ ਆ ਭਾਈ, ਸਭ ਕੁਝ ਹੈ ਜੋ। ਹਾਂ ਠੀਕ ਹੈ, ਇੱਥੇ ਸਾਡਾ ਸਾਥੀ ਨੇ, ਇਹੋ ਜਿਹੀ ਗੱਲ ਨਹੀਂ ਹੁੰਦੀ। ਇਹਨੂੰ ਇਹਨੂੰ ਆਪਾਂ ਇੱਕ ਪੱਖ ਲੈ ਕੇ ਚੱਲਿਆ ਹੁੰਨੇ ਆਪਾਂ ਵੀ ਜੋ ਗੁਰੂ ਨੇ ਬਾਣੀ ਵਿੱਚ ਲਿਖਿਆ, ਜੋ ਸਾਨੂੰ ਗੁਰੂ ਜੀ ਸਮਝਾਉਣਾ ਚਾਹੁੰਦੇ ਨੇ, ਕਿਉਂਕਿ ਪਤਾ ਤਾਂ ਹੋਣਾ ਚਾਹੀਦਾ। ਸੋ ਇਹ ਇਹ ਗੱਲਾਂ ਸਤਿਗੁਰਾਂ ਨੇ ਬਾਣੀ ਦੇ ਵਿੱਚ ਆਈਆਂ। ਸੋ ਆਓ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਬਾਕੀ ਵਿਚਾਰ ਕੱਲ੍ਹ ਦੇ ਸਮੇਂ ਵਿੱਚ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰੀਏ, ਅਰਦਾਸ ਬੇਨਤੀ ਹੁਕਮਨਾਮਾ ਤੇ ਸਮਾਪਤ।